ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਛੇਟ ACP ਨਾਰਥ ਐਡੀਸ਼ਨਲ ਚਾਰਜ ਮੈਡਮ 스ਪਿੰਦਰ ਕੌਰ ਤੇ ACP ਤੇ SHO ਰੰਜੀਤ ਐਵਨੀਓ ਮਿਸਟਰ ਰੋਬਿਨ ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ ਇਹਨਾਂ ਦੋਨਾਂ ਦੀ ਉਮਰ ਤਕਰੀਬਨ 32 ਸਾਲ ਦੇ ਲੱਗੇ ਤਾਂਗੇ ਹੈਗੀ ਹੈ ਤੇ 10ਵੀਂ 12ਵੀਂ ਦੇ ਲੱਗੇ ਤਾਂਗੇ ਤੱਕ ਪੜ੍ਹੇ ਹੈ ਤੇ ਇਹਨਾਂ ਤੇ ਐਫ ਆਈ ਆਰ ਨੰਬਰ 87 ਡੇਟਡ 10/7/2025 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਰੰਜੀਤ ਐਵੇਨਿਊ ਰਜਿਸਟਰ ਹੋਈ ਸੀ ਤੇ ਬੇਸਿਕਲੀ ਇਹ ਮਾਮਲਾ ਹੈਗਾ ਇਹਨਾਂ ਤੋਂ ਸਾਨੂੰ ਕਈ ਮੋਟਰਸਾਈਕਲ ਤੇ ਦੋ ਐਕਟਿਵ ਟੋਟਲ 25 ਟੂ व्हीਲਰਸ ਰਿਕਵਰ ਹੋਏ ਐ ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆ ਆਈਟੀ ਐ ਨੱਕਾ ਨੀਰ ਰੰਜੀਤ ਐਵੇਨਿਊ ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ ਜਿਹੜੇ ਪ੍ਰੋਵਾਈਡਿੰਗ ਕਰ ਸਕਦੇ ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਆ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵਕਫ ਵਕਫ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 23 ਮੋਟਰਸਾਈਕਲ ਤੇ ਦੋ ਐਕਟਿਵ ਇਹਨਾਂ ਤੋਂ ਬਰਾਮਦ ਹੋਏ ਐ ਤੇ ਜਿਹੜੇ ਅਕਿਊਜ਼ ਹਰਪ੍ਰੀਤ ਸਿੰਘ ਐ ਇਦੇਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਆ ਇਹ ਦੋ ਕੇਸ ਤਾਂ ਰਣਜੀਤ ਐਵਿਨਿਊ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਅਮਰਸਰ ਰੂਰਲ ਦਾ ਤੇ ਜਿਹੜਾ ਮਹੰਗਾ ਸਿੰਘ ਹੈ ਉਹਦੇ ਤੇ ਚਾਰ ਕੇਸਿਸ ਹੈਗੇ ਆ ਐਂਡੀਪੀਐਸ ਐਕਟ ਦੇ ਵੀ ਹੈਗੇ ਆ ਤੇ ਤਿੰਨ ਘਰਿੰਡਾ ਥਾਣੇ ਦੇ ਨੇ ਅਮਰਸਰ ਰੂਰਲ ਦੇ ਤੇ ਇੱਕ ਰਣਜੀਤ ਐਵਿਨਿਊ ਥਾਣੇ ਦਾ ਹੈਗਾ ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਪੁੱਛਗਿੱਛ ਕਰ ਰਹੇ ਆ ਤੇ ਜ ਜਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ ਅਸੀਂ ਤੋੜ ਤੱਕ ਪੁੱਛਾ ਮੰਗਦੇ ਆ